ਰਿਪੁਦਮਨ ਸਿੰਘ ਰੂਪ ਦੇ ਨਾਵਲ ਤੀਲ੍ਹਾ ਦਾ ਅਗਲਾ ਕਾਂਡ 25। ਹਾਈ ਕੋਰਟ ਦੀ ਹਵਾ ਹੀ ਕੁਝ ਐਸੀ ਸੀ ਕਿ ਜੇ ਦੋ ਵਕੀਲ ਕਿਸੇ ਖੂੰਜੇ ਵਿੱਚ ਖੜ੍ਹ ਕੇ ਕੋਈ ਗੱਲ ਕਰਦੇ ਤਾਂ ਉਹ ਹਵਾ ਦੇ ਕੰਧੇੜੇ ਚੜ੍ਹ ਕੇ ਹਰ ਇੱਕ ਦੇ ਮੂੰਹ ਵਿੱਚ ਚਲੀ ਜਾਂਦੀ ਸੀ। ਜੇ ਕਿਤੇ ਦੋ ਵਕੀਲ ਖੜ੍ਹੇ ਇੱਕ ਜੱਜ ਅਤੇ ਇੱਕ ਵਕੀਲ ਵਿੱਚ ਕਿਸੇ ਕੇਸ ਸੰਬੰਧੀ 3 ਕਰੋੜ ਦੀ ਹੋਈ ਡੀਲ ਬਾਰੇ ਗੱਲ ਕਰਦੇ ਤਾਂ ਮਿੰਟਾਂ ਸਕਿੰਟਾਂ ਵਿੱਚ ਬੱਚੇ ਬੱਚੇ ਦੇ ਮੂੰਹ ਵਿੱਚ ਆ ਜਾਂਦੀ। ਵਕੀਲ ਹੀ ਨਹੀਂ, ਦਫ਼ਤਰ ਦੇ ਕਰਮਚਾਰੀ, ਪਾਰਕਿੰਗ ਵਿੱਚ ਗੱਡੀਆਂ ਲਵਾਉਂਦੇ ਪੀਅਨ ਵੀ ਇਸ ਬਾਰੇ ਗੱਲਾਂ ਕਰਦੇ। ਇੱਕ ਵਾਰ ਜੱਜ ਤੇ ਵਕੀਲ ਡਿਨਰ ਕਰ ਰਹੇ ਸਨ ਤਾਂ ਇੱਕ ਜੱਜ ਬੜੇ ਗੁੱਸੇ ਨਾਲ ਇੱਕ ਵਕੀਲ ਨਾਲ ਲੜ ਰਿਹਾ ਸੀ, ਜਿਹੜਾ ਇੱਧਰਲੀਆਂ ਉੱਧਰਲੀਆਂ ਲਾਉਣ ਬੁਝਾਉਣ ਦਾ ਮਾਹਰ ਮੰਨਿਆ ਜਾਂਦਾ ਸੀ। ਉਸ ਜੱਜ ਨੂੰ ਹੁਣ ਇੰਨਾ ਗੁੱਸਾ ਆ ਰਿਹਾ ਸੀ ਕਿ ਉਸਨੇ ਉਸ ਵਕੀਲ ਦਾ ਗਲਾ ਫੜ ਲਿਆ ਤੇ ਕਹਿਣ ਲੱਗਾ, ਦੱਸ ਕਿਹੜਾ ਕਹਿੰਦਾ ਕਿ ਫਲਾਣਾ ਫਲੈਟ ਮੇਰੀ ਲੜਕੀ ਦੇ ਨਾਂ ਕਿਸੇ ਕੇਸ ਵਿੱਚ ਡੀਲ ਹੋਣ ਕਾਰਨ ਚੜ੍ਹਿਆ? ਉਹ ਜੱਜ ਉਸ ਵਕੀਲ ਦੀ ਕੁਟਾਈ ਵੀ ਕਰ ਸਕਦਾ ਸੀ ਜੇ ਕੋਲ ਖੜ੍ਹੇ ਵਕੀਲ ਉਸ ਨੂੰ ਨਾ ਛੁਡਾਉਂਦੇ। ਇਸ ਤਰ੍ਹਾਂ ਸਿਮਰਨਜੀਤ ਸਿੰਘ ਅਤੇ ਚੀਫ ਜਸਟਿਸ ਦੇ ਵਿੱਚ ਜਿਹੜੀਆਂ ਗੱਲਾਂ ਫੁੱਲ ਬੈਂਚ ਦੇ ਬਣਨ ਬਾਰੇ ਹੋਈਆਂ ਸਨ, ਪਤਾ ਨਹੀਂ ਹਾਈ ਕੋਰਟ ਦੇ ਬੱਚੇ ਬੱਚੇ ਦੇ ਮੂੰਹ ਵਿੱਚ ਕਿਵੇਂ ਆ ਗਈਆਂ। ਸਿਮਰਨਜੀਤ ਸਿੰਘ ਦੀ ਦਲੇਰੀ ਅਤੇ ਨਿਡਰਤਾ ਦੀਆਂ ਹੁਣ ਚਾਰੇ ਪਾਸੇ ਗੱਲਾਂ ਹੋ ਰਹੀਆਂ ਸਨ ਅਤੇ ਜਸਟਿਸ ਦੀਪ ਚੰਦ ਦੀ ਤੋਏ ਤੋਏ ਹੋ ਰਹੀ ਸੀ। ਇੱਕ ਦਿਨ ਫਿਰ ਫੁੱਲ ਬੈਂਚ ਵਿੱਚ ਸਿਮਰਨਜੀਤ ਸਿੰਘ ਦਾ ਕਾਰਪੋਰੇਸ਼ਨ ਦਾ ਕੇਸ ਲੱਗ ਗਿਆ। ਅੱਜ ਪਹਿਲਾਂ ਨਾਲੋਂ ਵੱਧ ਵਕੀਲ ਇਸ ਕੇਸ ਨੂੰ ਸੁਣਨ ਵਿੱਚ ਦਿਲਚਸਪੀ ਰੱਖਦੇ ਸਨ। 10 ਕੁ ਵਜੇ ਫਿਰ ਫੁੱਲ ਬੈਂਚ ਬੈਠਣ ਲੱਗਾ। ਸਭ ਤੋਂ ਪਹਿਲਾਂ ਜਸਟਿਸ ਦੀਪ ਚੰਦ, ਫਿਰ ਉਸ ਦੇ ਪਿੱਛੇ ਜਸਟਿਸ ਦਵਿੰਦਰ ਸ਼ਰਮਾ ਤੇ ਫਿਰ ਪਹਿਲੀ ਜੱਜ ਅਨੀਤਾ ਥਾਂ ਜਸਟਿਸ ਗਗਨ ਕੁਮਾਰੀ ਆਪਣੀ ਕੁਰਸੀ ਉੱਤੇ ਆ ਬੈਠੀ। ਇਸ ਦਾ ਮਤਲਬ ਸਿਮਰਨਜੀਤ ਸਿੰਘ ਫੁੱਲ ਬੈਂਚ ਵਿਚਲਾ ਬਦਲਾਅ ਕਰਨ ਵਿੱਚ ਸਫਲ ਹੋ ਗਿਆ ਸੀ। ਸਿਮਰਨਜੀਤ ਸਿੰਘ ਕਾਰਪੋਰੇਸ਼ਨ ਦਾ ਵਕੀਲ ਅਤੇ ਸਰਕਾਰੀ ਵਕੀਲ ਫਾਈਲਾਂ ਲਈ ਖੜ੍ਹੇ ਸਨ। ਵਕੀਲ ਇੱਕ ਦੂਜੇ ਵੱਲ ਦੇਖ ਕੇ ਮੁਸਕੜੀਆਂ ਹੱਸ ਰਹੇ ਸਨ। ਜਸਟਿਸ ਦੀਪਚੰਦ ਵਿੱਚੋਂ ਹਿੱਲਿਆ ਹੋਇਆ ਸੀ। ਫੁੱਲ ਬੈਂਚ ਵਿੱਚ ਬਦਲਾਅ ਹੋਣ ਨਾਲ ਜਸਟਿਸ ਦੀਪਚੰਦ ਦੀ ਸਿੱਧੀ ਹਾਰ ਨਜ਼ਰ ਆ ਰਹੀ ਸੀ। ਹੁਣ ਉਹਨੂੰ ਕੋਰਟ ਵਿੱਚ ਬੈਠਣਾ ਔਖਾ ਹੋ ਰਿਹਾ ਸੀ। ਜਿਸ ਭਰੀ ਕੋਰਟ ਵਿੱਚ ਜਸਟਿਸ ਦੀਪਚੰਦ ਨੇ ਸਿਮਰਨਜੀਤ ਸਿੰਘ ਨੂੰ ਕੰਟੈਂਪਟ ਆਫ ਕੋਰਟ ਦੇ ਦਬਕੇ ਮਾਰੇ ਸਨ, ਉਸੇ ਕੋਰਟ ਵਿੱਚ ਅੱਜ ਸਿਮਰਨਜੀਤ ਸਿੰਘ ਦੇ ਚੀਫ ਜਸਟਿਸ ਨੂੰ ਮਿਲਣ ਉਪਰੰਤ ਫੁੱਲ ਬੈਂਚ ਵਿੱਚ ਬਦਲਾਅ ਕਰਵਾ ਲਿਆ ਸੀ। ਪਰ ਉਧਰੋਂ ਉੱਪਰੋਂ ਜਸਟਿਸ ਦੀਪਚੰਦ ਇਹ ਪ੍ਰਭਾਵ ਦੇਣਾ ਚਾਹੁੰਦਾ ਸੀ ਜਿਵੇਂ ਉਸ ਉੱਤੇ ਇਸ ਦਾ ਕੋਈ ਅਸਰ ਨਹੀਂ ਹੈ। ਉਹ ਸਹਿਜ ਬੈਠਾ ਲੱਗਣਾ ਚਾਹੁੰਦਾ ਸੀ। ਸਾਹਮਣੇ ਕੋਈ ਬੱਚੇ ਤਾਂ ਨਹੀਂ ਸਨ ਬੈਠੇ ਜਿਹੜੇ ਉਹਦੇ ਚਿਹਰੇ ਦੇ ਪ੍ਰਭਾਵ ਉੱਤੇ ਆਈ ਨਮੋਸ਼ੀ ਨੂੰ ਸਮਝ ਨਾ ਸਕਦੇ ਹੋਣ। ਸਗੋਂ ਅੱਜ ਕੱਲ੍ਹ ਤਾਂ ਬੱਚਿਆਂ ਨੂੰ ਵੀ ਇੰਟਰਨੈਟ ਨੇ ਤੇਜ਼ ਤਰਾਰ ਬਣਾ ਦਿੱਤਾ ਹੈ। ਸਿਮਰਨਜੀਤ ਬੜੇ ਹੀ ਸਤਿਕਾਰ ਨਾਲ ਤੇ ਸਿਰ ਨੀਵਾਂ ਕਰਕੇ ਬੋਲਿਆ, ਮਾਈ ਲਾਰਡ, ਮੇਰੀ ਦਲੀਲ ਤਾਂ ਪਹਿਲਾਂ ਵਾਲੀ ਹੀ ਹੈ, ਪੰਜਾਬ ਤੇ ਹਰਿਆਣਾ ਦੀ ਡਿਵੀਜ਼ਨ ਬੈਂਚ ਵਾਲੀ ਜੱਜਮੈਂਟ ਦੀ, ਜਿਸ ਅਨੁਸਾਰ ਕਿਸੇ ਕਾਰਪੋਰੇਸ਼ਨ ਦੇ ਮੇਅਰ ਅਤੇ ਡਿਪਟੀ ਮੇਅਰ ਦੇ ਸੰਬੰਧੀ ਰਿਟ ਹਾਈ ਕੋਰਟ ਵਿੱਚ ਪੈ ਸਕਦੀ ਹੈ, ਕਿਉਂਕਿ ਡੀਸੀ ਕੋਲ ਇਲੈਕਸ਼ਨ ਪਟੀਸ਼ਨ ਕੇਵਲ ਕੌਂਸਲਰ ਪਾ ਸਕਦੇ ਹਨ, ਅਹੁਦੇਦਾਰ ਜਿਵੇਂ ਮੇਅਰ ਆਦਿ ਨਹੀਂ।
ਪਰ ਜਸਟਿਸ ਦੀਪ ਚੰਦ ਜਿਵੇਂ ਅਜੇ ਵੀ ਮੰਨਣ ਵਿੱਚ ਨਹੀਂ ਸੀ ਆ ਰਿਹਾ। ਉਸਨੇ ਜਸਟਿਸ ਦਵਿੰਦਰ ਸ਼ਰਮਾ ਨਾਲ ਕੰਨ ਵਿੱਚ ਗੱਲ ਕੀਤੀ। ਲੱਗਦਾ ਸੀ ਕਿ ਜਸਟਿਸ ਦਵਿੰਦਰ ਸ਼ਰਮਾ ਦਾ ਹੁੰਗਾਰਾ ਜਿਵੇਂ ਸਿਮਰਨਜੀਤ ਸਿੰਘ ਦੀਆਂ ਦਲੀਲਾਂ ਦੇ ਹੱਕ ਵਿੱਚ ਹੋਵੇ। ਤੀਜੀ ਜਸਟਿਸ ਗਗਨ ਕੁਮਾਰੀ ਇੱਕ ਪਾਸੇ ਬੈਠੀ ਸੀ। ਉਹ ਇਸ ਕੇਸ ਵਿੱਚ ਕੁਝ ਨਹੀਂ ਸੀ ਬੋਲ ਰਹੀ। ਲੱਗਦਾ ਸੀ ਜਿਵੇਂ ਫੁੱਲ ਬੈਂਚ ਦੇ ਪੁਨਰਗਠਨ ਵਿੱਚ ਇੱਕ ਨਗ ਪੂਰਾ ਕੀਤਾ ਗਿਆ ਹੋਵੇ। ਹੁਣ ਜਸਟਿਸ ਦੀਪ ਚੰਦ ਕਾਰਪੋਰੇਸ਼ਨ ਦੇ ਸੀਨੀਅਰ ਵਕੀਲ ਵੱਲ ਮੂੰਹ ਕਰਕੇ ਕਹਿਣ ਲੱਗਾ, "ਹਾਂ, ਦੱਸੋ ਤੁਸੀਂ ਕੀ ਕਹਿੰਦੇ ਹੋ?" ਕਾਰਪੋਰੇਸ਼ਨ ਦਾ ਸੀਨੀਅਰ ਵਕੀਲ ਬੜੇ ਹੀ ਵਿਸ਼ਵਾਸ ਨਾਲ ਬੋਲਿਆ। ਉਹਨੂੰ ਪਤਾ ਸੀ ਕਿ ਜਸਟਿਸ ਦੀਪ ਚੰਦ ਤਾਂ ਪਹਿਲਾਂ ਹੀ ਸਿਮਰਨਜੀਤ ਸਿੰਘ ਤੋਂ ਖਿਝਿਆ ਹੋਇਆ ਹੈ। ਉਹ ਸਮਝਦਾ ਸੀ ਕਿ ਫੈਸਲਾ ਉਹਦੇ ਹੱਕ ਵਿੱਚ ਹੀ ਹੋਵੇਗਾ। ਉਹ ਕਹਿਣ ਲੱਗਾ, "ਮਾਈ ਲਾਰਡ, ਮੇਰੀ ਦਲੀਲ ਪਹਿਲਾਂ ਵਾਲੀ ਹੀ ਹੈ। ਤੁਸੀਂ ਐਨੈਕਸਚਰ ਨੰਬਰ 7 ਨੂੰ ਵੇਖੋ। ਇਸ ਡਿਵੀਜ਼ਨ ਬੈਂਚ ਨੇ ਫੈਸਲਾ ਦਿੱਤਾ ਕਿ ਕਾਰਪੋਰੇਸ਼ਨ ਦੇ ਮੇਅਰ ਅਤੇ ਡਿਪਟੀ ਮੇਅਰ ਡੀਸੀ ਕੋਲ ਜਾਣ, ਹਾਈ ਕੋਰਟ ਵਿੱਚ ਉਹ ਰਿਟ ਨਹੀਂ ਕਰ ਸਕਦੇ। ਫਿਰ ਜਸਟਿਸ ਦੀਪ ਚੰਦ ਨੇ ਸਰਕਾਰੀ ਵਕੀਲ ਤੋਂ ਪੁੱਛਿਆ, "ਦੱਸੋ ਤੁਸੀਂ ਕੀ ਕਹਿੰਦੇ ਹੋ?" ਉਸਨੇ ਕਾਰਪੋਰੇਸ਼ਨ ਦੇ ਵਕੀਲ ਦੀ ਦਲੀਲ ਨੂੰ ਠੀਕ ਮੰਨਿਆ। ਅਸਲ ਵਿੱਚ ਸਾਰੇ ਵਿਰੋਧੀ ਸੂਬੇ ਦੇ ਡਿਪਟੀ ਮੁੱਖ ਮੰਤਰੀ ਦੇ ਮੁਤਾਬਕ ਚੱਲਦੇ ਸਨ। ਉਹਨਾਂ ਨੂੰ ਪਤਾ ਸੀ ਸਰਕਾਰ ਕੀ ਚਾਹੁੰਦੀ ਹੈ। ਪਰ ਜਦੋਂ ਅੰਤ ਵਿੱਚ ਸਾਰੀਆਂ ਦਲੀਲਾਂ ਸੁਣਨ ਉਪਰੰਤ ਜਸਟਿਸ ਦੀਪ ਚੰਦ ਨੇ ਜੱਜਮੈਂਟ ਸਿਮਰਨਜੀਤ ਦੇ ਪੱਖ ਵਿੱਚ ਲਿਖਾਈ ਕਿ ਮੇਅਰ ਅਤੇ ਡਿਪਟੀ ਮੇਅਰ ਦੀ ਰਿਟ ਹਾਈ ਕੋਰਟ ਵਿੱਚ ਪਾਉਣੀ ਬਣਦੀ ਹੈ। ਲੱਗਦਾ ਸੀ ਕਿ ਜਸਟਿਸ ਦੀਪ ਚੰਦ ਨੂੰ ਸਿਮਰਨਜੀਤ ਸਿੰਘ ਦੇ ਵਿਰੁੱਧ ਕੋਈ ਰੋਸਾ ਨਾ ਹੋਵੇ। ਉਹ ਜ਼ਾਤੀ ਵਿਰੋਧ ਤੋਂ ਕਿਤੇ ਉੱਤੇ ਸੀ। ਸਾਰੀ ਕੋਰਟ ਹੱਕੀ ਬੱਕੀ ਰਹਿ ਗਈ ਸਿਮਰਨਜੀਤ ਦੇ ਹੱਕ ਵਿੱਚ ਫੈਸਲਾ ਵੇਖ ਕੇ। ਕੋਰਟ ਰੂਮ ਦੇ ਬਾਹਰ ਵਕੀਲ ਸਿਮਰਨਜੀਤ ਨੂੰ ਮੁਬਾਰਕਾਂ ਦੇ ਰਹੇ ਸਨ। ਕਾਰਪੋਰੇਸ਼ਨ ਵਾਲੇ ਕੇਸ ਦੇ ਫੈਸਲੇ ਨਾਲ ਸਿਮਰਨਜੀਤ ਸਿੰਘ ਨੂੰ ਬਾਰ ਵਿੱਚ ਇੱਕ ਨਾਇਕ ਦੇ ਰੂਪ ਵਿੱਚ ਦੇਖਿਆ ਜਾਣ ਲੱਗਿਆ। ਹਾਈ ਕੋਰਟ ਦੇ ਇਤਿਹਾਸ ਵਿੱਚ ਬਹੁਤ ਘੱਟ ਵਕੀਲਾਂ ਨੇ ਅਜਿਹਾ ਦਲੇਰੀ ਭਰਪੂਰ ਕਦਮ ਚੁੱਕਿਆ ਹੋਵੇਗਾ। ਹਾਂ, ਬਹਿਸ ਕਰਦੇ ਕਰਦੇ ਕਈ ਵਕੀਲ ਜੱਜਾਂ ਨਾਲ ਉਲਝ ਜਾਂਦੇ ਸਨ। ਗਰਮਾ ਗਰਮੀ ਵੀ ਹੋ ਜਾਂਦੀ ਸੀ। ਕਈ ਵਾਰ ਜੱਜਾਂ ਦਾ ਵਕੀਲਾਂ ਨਾਲ ਦੁਰਵਿਵਹਾਰ ਕਰਨਾ, ਬੇਇੱਜ਼ਤੀ ਕਰਨ ਦੀਆਂ ਗੱਲਾਂ ਬਾਰ ਦੀ ਜਨਰਲ ਕੌਂਸਲ ਵਿੱਚ ਉਠਾਈਆਂ ਜਾਂਦੀਆਂ ਰਹੀਆਂ ਹਨ, ਜਿੱਥੇ ਵਕੀਲ ਜੱਜਾਂ ਦੇ ਵਿਰੁੱਧ ਅਤੇ ਕਈ ਸੀਨੀਅਰ ਵਕੀਲ ਜੱਜਾਂ ਦੇ ਹੱਕ ਵਿੱਚ ਵੀ ਬੋਲਦੇ ਦੇਖੇ ਗਏ ਸਨ। ਕਈ ਵਾਰ ਜੱਜਾਂ ਦੇ ਹੱਕ ਵਿੱਚ ਅਤੇ ਵਿਰੋਧ ਵਿੱਚ ਬੋਲਣ ਵਾਲਿਆਂ ਵਿੱਚ ਝੜਪ ਵੀ ਹੋ ਜਾਂਦੀ, ਪਰ ਸਿਮਰਨਜੀਤ ਸਿੰਘ ਦਾ ਕਾਰਪੋਰੇਸ਼ਨ ਵਾਲਾ ਅਜਿਹਾ ਕੇਸ ਸੀ ਜਿਸ ਸੰਬੰਧੀ ਦੋ ਧਿਰਾਂ ਨਹੀਂ ਬਣ ਸਕੀਆਂ ਸਨ। ਸਿਮਰਨਜੀਤ ਸਿੰਘ ਨੇ ਇਸ ਕੇਸ ਨੂੰ ਬੜੇ ਹੀ ਸੁਚੱਜੇ ਢੰਗ ਨਾਲ ਹੱਲ ਕੀਤਾ, ਜਿਸ ਨਾਲ ਜਸਟਿਸ ਦੀਪ ਚੰਦ ਦੇ ਫੁੱਲ ਬੈਂਚ ਨੂੰ ਉਹਦੇ ਹੱਕ ਵਿੱਚ ਫੈਸਲਾ ਕਰਨਾ ਪਿਆ। ਜੱਜਾਂ ਤੇ ਵਕੀਲਾਂ ਦੇ ਸਬੰਧ ਦਾ ਛੇਤੀ ਛੇਤੀ ਪਤਾ ਨਹੀਂ ਲੱਗਦਾ ਕਿ ਉਹਨਾਂ ਦੀਆਂ ਅੰਗਲੀਆਂ ਸੰਗਲੀਆਂ ਕਿੱਥੇ-ਕਿੱਥੇ ਜੁੜੀਆਂ ਹੋਈਆਂ ਸਨ। ਕਈ ਵਾਰ ਜੱਜ ਕਿਸੇ ਵਕੀਲ ਦਾ ਕੇਸ ਸੁਣਦਿਆਂ ਉਸ ਦੀ ਬੜੀ ਝਾੜ ਬਾਕੀ ਕਰਨਗੇ। ਐਂ ਲੱਗਦਾ ਹੁੰਦਾ ਜਿਵੇਂ ਇਹ ਜੱਜ ਇਸ ਵਕੀਲ ਦੇ ਕੇਸ ਨੂੰ ਡਿਸਮਿਸ ਕਰ ਦੇਵੇਗਾ, ਪਰ ਉਸੇ ਵੇਲੇ ਪਤਾ ਲੱਗਦਾ ਜਦੋਂ ਜੱਜ ਉਸ ਵਕੀਲ ਦੇ ਕੇਸ ਦਾ ਨੋਟਿਸ ਆਫ ਮੋਸ਼ਨ ਕਰ ਦਿੰਦਾ ਹੈ ਤਾਂ ਭਰੀ ਕੋਰਟ ਹੈਰਾਨ ਹੋ ਜਾਂਦੀ ਹੈ ਤੇ ਜੱਜ ਬੋਲਦਾ ਕੀ ਸੀ ਤੇ ਕਰ ਕੀ ਦਿੱਤਾ। ਪਰ ਸਿਮਰਨਜੀਤ ਸਿੰਘ ਦਾ ਕਾਰਪੋਰੇਸ਼ਨ ਦਾ ਕੇਸ ਐਨ ਸ਼ੀਸ਼ੇ ਵਾਂਗ ਸਾਫ਼ ਦਿਸਦਾ ਸੀ। ਇਸੇ ਲਈ ਜਿੱਥੇ ਚਾਰ ਵਕੀਲ ਉਸ ਨੂੰ ਮਿਲਦੇ, ਉਸ ਨੂੰ ਜੱਫੀਆਂ ਪਾ ਪਾ ਮਿਲਦੇ। ਹੁਣ ਸਿਮਰਨਜੀਤ ਸਿੰਘ ਨੂੰ ਕਈ ਵਕੀਲ ਘੇਰ ਲੈਂਦੇ ਤੇ ਕਹਿੰਦੇ, ਓ ਯਾਰ ਸਿਮਰਨਜੀਤ, ਹੁਣ ਤੂੰ ਪ੍ਰਧਾਨ ਦੀ ਚੋਣ ਲੜ, ਦੇਖ ਕਿੰਨੇ ਸਾਲ ਲੰਘ ਗਏ ਤੈਨੂੰ ਸੈਕਟਰੀ ਬਣੇ ਨੂੰ। ਪਰ ਸਿਮਰਨਜੀਤ ਸਿੰਘ ਸਿਰਫ ਮੁਸਕਰਾ ਕੇ ਟਾਲ ਦਿੰਦਾ ਸੀ। ਬਾਕੀ ਅਗਲੇ ਤੇ ਆਖਰੀ ਕਾਂਡ ਵਿੱਚ। ਧੰਨਵਾਦ।